ਸਵੇਰੇ ਦਰਬਾਰ ਲੱਗਾ ਤਾਂ ਰਾਜੇ ਨੇ ਤਿੰਨੋਂ ਕੁੜੀਆਂ ਦੇ ਘਰ ਸੁਨੇਹਾ ਭਿਜਵਾ ਕੇ ਉਹਨਾਂ ਦੇ ਕਹਿਣ ਅਨੁਸਾਰ ਉਹਨਾਂ ਦੇ ਕਹਿਣ ਮੁਤਾਬਕ ਵਿਆਹ ਕਰਵਾ ਦਿੱਤੇ। ਭਾਵ ਜੋ ਖਾਣਾ ਵਧੀਆ ਬਣਾ ਸਕਦੀ ਸੀ, ਉਹਨੂੰ ਰਸੋਈਏ ਨਾਲ ਵਿਆਹ ਦਿੱਤਾ, ਜੋ ਸਹੀ ਫੈਸਲਾ ਕਰ ਸਕਦੀ ਸੀ, ਜਿਹਨੇ ਕਿਹਾ ਸੀ ਕਿ ਮੈਂ ਸਹੀ ਨਿਆਂ ਕਰਾਂਗੀ, ਉਹਨੂੰ ਵਜ਼ੀਰ ਨਾਲ, ਅਤੇ ਜੋ ਰਾਜੇ ਨਾਲ ਵਿਆਹ ਕਰਵਾਉਣ ਨੂੰ ਕਹਿੰਦੀ ਸੀ, ਉਸ ਨਾਲ ਰਾਜੇ ਨੇ ਖੁਦ ਵਿਆਹ ਕਰਵਾ ਲਿਆ। ਜਿਵੇਂ ਕਿ ਕੁੜੀਆਂ ਦੇ ਕਹਿਣ ਮੁਤਾਬਕ ਰਸੋਈਏ ਨਾਲ ਵਿਆਹ ਕਰਵਾਉਣ ਵਾਲੀ ਕੁੜੀ ਬਹੁਤ ਹੀ ਸਵਾਦਿਸ਼ਟ ਭੋਜਨ ਪਕਵਾਨ ਬਣਾਉਣ ਲੱਗੀ। ਵਜ਼ੀਰ ਨਾਲ ਵਿਆਹ ਕਰਵਾਉਣ ਵਾਲੀ ਕੁੜੀ ਬਹੁਤ ਵਧੀਆ ਫੈਸਲੇ ਕਰਵਾਉਂਦੀ ਸੀ। ਜੇਕਰ ਕੋਈ ਮਸਲਾ ਉਲਝ ਜਾਂਦਾ ਤਾਂ ਉਹ ਉਸ ਨੂੰ ਸੁਲਝਾ ਕੇ ਬਹੁਤ ਨਿਆਂ-ਪ੍ਰਿਯ ਫੈਸਲਾ ਕਰਦੀ ਅਤੇ ਸਾਰੀ ਪਰਜਾ ਉਸ ਦਾ ਫੈਸਲਾ ਸੁਣ ਕੇ ਖੁਸ਼ ਹੋ ਜਾਂਦੀ। ਹੁਣ ਜਦੋਂ ਤੀਜੀ ਸਹੇਲੀ ਦੇ ਪਹਿਲਾ ਬੱਚਾ ਹੋਇਆ ਤਾਂ ਉਹ ਕੁੜੀ ਸੀ। ਕੁੜੀ ਬਹੁਤ ਹੀ ਜ਼ਿਆਦਾ ਸੋਹਣੀ ਅਤੇ ਸੋਨੇ ਦੇ ਵਾਲਾਂ ਵਾਲੀ। ਜਦੋਂ ਦੂਜੀਆਂ ਰਾਣੀਆਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਰਾਣੀਆਂ ਨੇ ਦਾਈ ਨੂੰ ਕਹਿ ਕੇ ਉਸ ਛੋਟੀ ਜਿਹੀ ਬੱਚੀ ਨੂੰ ਸੰਦੂਕ ਵਿੱਚ ਰੱਖ ਕੇ ਨਦੀ ਵਿੱਚ ਪਾਣੀ ਵਿੱਚ ਤਰਵਾ ਦਿੱਤਾ ਅਤੇ ਕਿਹਾ ਕਿ ਰਾਜੇ ਨੂੰ ਇਸ ਗੱਲ ਦਾ ਪਤਾ ਨਾ ਲੱਗੇ ਕਿ ਇਸ ਨੇ ਸੋਨੇ ਦੇ ਵਾਲਾਂ ਵਾਲੀ ਸੁੰਦਰ ਕੰਨਿਆ ਨੂੰ ਜਨਮ ਦਿੱਤਾ ਹੈ। ਦਾਈ ਨੇ ਕਿਹਾ ਕਿ ਠੀਕ ਹੈ, ਕਿਉਂਕਿ ਰਾਣੀਆਂ ਨੂੰ ਇਸ ਗੱਲ ਦਾ ਡਰ ਹੋ ਗਿਆ ਕਿ ਸਾਨੂੰ ਤਾਂ ਹੁਣ ਰਾਜੇ ਨੇ ਪੁੱਛਣਾ ਨਹੀਂ, ਸਾਡੀ ਕਦਰ ਘੱਟ ਜਾਵੇਗੀ। ਰਾਜੇ ਨੂੰ ਕਿਹਾ ਕਿ ਇਸ ਰਾਣੀ ਨੇ ਤਾਂ ਕਤੂਰੇ ਨੂੰ ਜਨਮ ਦਿੱਤਾ ਹੈ। ਰਾਜਾ ਬੜਾ ਦੁਖੀ ਹੋਇਆ ਅਤੇ ਹੈਰਾਨ ਵੀ ਕਿ ਉਹ ਜੋ ਦੋ ਕੁੜੀਆਂ ਨੇ ਕਿਹਾ ਸੀ ਉਹ ਤਾਂ ਸਹੀ ਸੀਗਾ, ਬਾਕੀ ਸਹੇਲੀਆਂ ਨੇ ਜਿਵੇਂ ਕਿਹਾ ਸੀ ਉਸੇ ਤਰ੍ਹਾਂ ਹੀ ਹੋਇਆ, ਪਰ ਇਸ ਦੀ ਗੱਲ ਕਿਵੇਂ ਝੂਠੀ ਨਿਕਲੀ। ਉਸਨੇ ਕਿਹਾ ਕਿ ਕੋਈ ਗੱਲ ਨਹੀਂ। ਫਿਰ ਦੂਸਰੇ ਬੱਚੇ ਬਾਰੇ ਵੀ ਇਸ ਤਰ੍ਹਾਂ ਹੀ ਹੋਇਆ। ਰਾਣੀਆਂ ਨੇ ਦਾਈ ਨੂੰ ਧਨ ਦੌਲਤ ਦੇ ਕੇ ਦੂਜੇ ਬੱਚੇ ਨੂੰ ਵੀ ਨਦੀ ਵਿੱਚ ਤਰਵਾ ਦਿੱਤਾ, ਸੁੱਟ ਦਿੱਤਾ, ਜਿਸ ਦੇ ਚਾਂਦੀ ਅਤੇ ਸੋਨੇ ਦੇ ਵਾਲ ਸਨ, ਜੋ ਬਹੁਤ ਹੀ ਸੁੰਦਰ ਲੜਕਾ ਸੀ। ਰਾਜਾ ਫਿਰ ਮਨ ਮਸੂਸ ਕੇ ਬੈਠ ਗਿਆ। ਜਦੋਂ ਤੀਜੀ ਵਾਰੀ ਵੀ ਰਾਣੀਆਂ ਨੇ ਇਸੇ ਤਰ੍ਹਾਂ ਹੀ ਕੀਤਾ, ਤੀਜੇ ਬੱਚੇ ਦੇ ਸਾਰੇ ਵਾਲ ਚਾਂਦੀ ਦੇ ਅਤੇ ਉਹ ਵੀ ਬਹੁਤ ਸੋਹਣਾ ਬੱਚਾ ਸੀ। ਰਾਣੀਆਂ ਨੇ ਦਾਈ ਨੂੰ ਕਿਹਾ ਕਿ ਰਾਜੇ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਣਾ ਚਾਹੀਦਾ। ਉਸ ਨੂੰ ਰਾਣੀਆਂ ਨੇ ਬਹੁਤ ਧਨ ਦੌਲਤ ਦਿੱਤਾ। ਦਾਈ ਖੁਸ਼ੀ-ਖੁਸ਼ੀ ਆਪਣੇ ਘਰ ਗਈ। ਤੀਜੇ ਬੱਚੇ ਨੂੰ ਵੀ ਸੰਦੂਕ ਵਿੱਚ ਬੰਦ ਕਰਕੇ ਨਦੀ ਵਿੱਚ ਤਰਵਾ ਤਾ। ਉੱਧਰ ਕਿਸੇ ਘਾਟ 'ਤੇ ਉਸੇ ਘਾਟ 'ਤੇ ਧੋਬੀ ਧੋਬਣ ਕੱਪੜੇ ਧੋ ਰਹੇ ਸਨ। ਜਦੋਂ ਪਹਿਲੀ ਲੜਕੀ ਨੂੰ ਪਾਣੀ ਵਿੱਚ ਤਰਾਇਆ ਗਿਆ ਸੀ, ਉਹ ਉਹਨਾਂ ਨੂੰ ਮਿਲ ਗਈ। ਉਹਨਾਂ ਕੋਲ ਕੋਈ ਬੱਚਾ ਨਹੀਂ ਸੀ, ਤਾਂ ਜਦੋਂ ਉਹਨਾਂ ਨੇ ਸੰਦੂਕ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਸੁੰਦਰ ਕੰਨਿਆ ਨੂੰ ਦੇਖ ਕੇ ਉਹ ਬਹੁਤ ਖੁਸ਼ ਹੋਏ। ਇਸੇ ਤਰ੍ਹਾਂ ਤਿੰਨੋਂ ਬੱਚਿਆਂ ਨੂੰ ਵਾਰੋ-ਵਾਰੀ ਉਹਨਾਂ ਨੇ ਹੀ ਨਦੀ ਵਿੱਚੋਂ ਕੱਢ ਲਿਆ ਅਤੇ ਉਹਨਾਂ ਦੀ ਪਰਵਰਿਸ਼ ਕਰਨ ਲੱਗੇ, ਉਹਨਾਂ ਦੀ ਦੇਖਭਾਲ ਆਪਦੇ ਬੱਚਿਆਂ ਵਾਂਗ ਉਹਨਾਂ ਨੂੰ ਪਾਲਣ ਲੱਗੇ। ਬੱਚੇ ਹੌਲੀ-ਹੌਲੀ ਵੱਡੇ ਹੋਣ ਲੱਗੇ। ਉੱਧਰ ਜਦੋਂ ਤਿੰਨੋਂ ਵਾਰੀ ਹੀ ਰਾਣੀ ਝੂਠੀ ਪੈ ਗਈ ਆਪਣੀ ਗੱਲ ਤੋਂ, ਤਾਂ ਰਾਜੇ ਨੂੰ ਬਹੁਤ ਗੁੱਸਾ ਆਇਆ ਅਤੇ ਰਾਜੇ ਨੇ ਰਾਣੀ ਨੂੰ ਕੈਦ ਵਿੱਚ ਸੁੱਟਵਾ ਦਿੱਤਾ। ਕੁੜੀ ਵੱਡੀ ਹੋਣ ਕਰਕੇ ਬਹੁਤ ਸਿਆਣੀ ਸੀ। ਉਹ ਆਪਣੇ ਭਰਾਵਾਂ ਦਾ ਬਹੁਤ ਖਿਆਲ ਰੱਖਦੀ ਸੀ। ਹੁਣ ਉਹਨਾਂ ਨੂੰ ਜੋ ਪਾਲ ਰਹੇ ਸੀ, ਉਹ ਵੀ ਬੁੱਢੇ ਹੋ ਚੱ ਬੁੱਢੇ ਹੋ ਚੁੱਕੇ ਸੀਗੇ, ਤਾਂ ਉਹਨਾਂ ਨੇ।
ਤਿੰਨਾਂ ਭੈਣ ਭਰਾਵਾਂ ਨੂੰ ਦੱਸਿਆ ਕਿ ਅਸੀਂ ਤੁਹਾਨੂੰ ਆਪਣੇ ਬੱਚੇ ਸਮਝ ਕੇ ਪਾਲਿਆ ਹੈ। ਉਹਨਾਂ ਨੇ ਸਾਰਾ ਕੁਝ ਬੱਚਿਆਂ ਨੂੰ ਉਹਨਾਂ ਦੇ ਜਨਮ ਬਾਰੇ ਦੱਸ ਦਿੱਤਾ ਅਤੇ ਕਿਹਾ, ਜੇਕਰ ਤੁਸੀਂ ਆਪਣੇ ਅਸਲੀ ਮਾਂ-ਬਾਪ ਲੱਭਣੇ ਹਨ ਤਾਂ ਤੁਹਾਨੂੰ ਬੋਲਦੀ ਚਿੜੀ ਦਾ ਪਿੰਜਰਾ ਲੈ ਕੇ ਆਉਣਾ ਪਵੇਗਾ। ਉਹਨਾਂ ਨੇ ਦੱਸਤਾ ਵੀ ਉਹ ਫਲਾਨੀ ਜਗ੍ਹਾ ਗੀ, ਉੱਥੇ ਉਹਦਾ ਬੋਲਦੀ ਚਿੜੀਆ ਦਾ ਪਿੰਜਰਾ ਗਾ, ਉਹੀ ਤੁਹਾਨੂੰ ਸਭ ਕੁਝ ਸੱਚ ਦੱਸ ਸਕਦੀ ਹੈ, ਜੋ ਜਿਵੇਂ ਤੁਹਾਡੇ ਨਾਲ ਵੀ ਹੋਇਆ ਗਾ, ਵੀ ਉਹਨੂੰ ਸਾਰਾ ਕੁਛ ਪਤਾ ਗਾ। ਤਾਂ ਇੱਕ।